100-150 ਦੇ ਕਰੀਬ ਇਹ ਨਸ਼ੇੜੀ ਜਿਹੜੇ ਚੌਂਕੀਆਂ ਲਾਉਂਦੀਆਂ, ਕੁਛ ਇਹਨੇ ਜਿਹੜੀਆਂ ਬੀਬੀਆਂ ਨੇ, ਇਹ ਇਕੱਠੀਆਂ ਕਰਕੇ ਉਹਨਾਂ ਨੇ ਲੌਕ ਲਾ ਲਿਆ। ਸਾਨੂੰ ਅੰਦਰ ਵੜ ਕੇ ਤਿੰਨ ਜਣਿਆਂ ਨੂੰ ਤੇ 150 ਬੰਦੇ ਨੇ ਜਾ ਕੇ ਅੰਦਰੋਂ ਲੌਕ ਲਾ ਕੇ ਇੱਕ ਨੇ ਚਾਬੀ ਜੇਬ ਵਿੱਚ ਪਾ ਲਈ। ਜਿੱਥੇ ਮਰਜ਼ੀ ਟਾਈਮ ਦੇ ਕੇ ਤੁਸੀਂ ਸੱਦ ਲਿਓ, ਅਸੀਂ ਤੁਹਾਨੂੰ ਜਿਸ ਤਰ੍ਹਾਂ ਵੀ ਤੁਹਾਨੂੰ ਲੱਗਦਾ, ਭਾਵੇਂ ਜਾਂ ਤਾਂ ਸਿੱਧ ਕਰ ਦਿਓ ਤੁਹਾਡੇ ਕੋਲ ਕੀ ਨਹੀਂ, ਜੇ ਦੂਸਰੂ ਦੇਖਣਾ ਮੈਦਾਨ ਦੇ ਵਿੱਚ ਤਾਂ ਦੇਖ ਲਓ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਇਹ ਹਮੇਸ਼ਾ ਗੁਰਾਂ ਦੇ ਨਾਮ ਤੇ ਹੀ ਵਸਿਆ ਤੇ ਗੁਰਾਂ ਦਾ ਹੀ ਜੋ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਹੀ ਰਹੇਗਾ ਇਸ ਪੰਜਾਬ ਦੇ ਵਿੱਚ। ਪਰ ਪਿਛਲੇ ਸਮੇਂ ਤੋਂ ਇਹਨਾਂ ਚੌਂਕੀ ਦੀ ਆੜ ਦੇ ਵਿੱਚ ਇਹਨਾਂ ਸਟੂਲਿਆਂ ਵੱਲੋਂ, ਜੋ ਕਿ ਨਾ ਮੈਂ ਇਹਨਾਂ ਨੂੰ ਕਿਸ ਕੈਟਾਗਰੀ ਵਿੱਚ, ਮੈਂ ਤਾਂ ਅੱਜ ਇਹਨਾਂ ਦੀਆਂ ਸ਼ਕਲਾਂ ਦੇਖ ਕੇ ਕਿਸੇ ਗਿਣਤੀ 'ਚ ਵੀ ਨਹੀਂ ਲੈ ਸਕਦੇ, ਜੋ ਇਹ ਚੌਂਕੀ ਲਾਉਂਦੇ ਨੇ। ਪਿਛਲੇ ਦਿਨ ਤੋਂ ਬਾਬਾ ਮਨਪ੍ਰੀਤ ਸਿੰਘ ਜੀ ਫਰੀਦਕੋਟ ਵਾਲਿਆਂ ਵੱਲੋਂ, ਇਹਨਾਂ ਦੇ ਜਥੇ ਵੱਲੋਂ ਪਖੰਡਵਾਦ ਭਜਾਓ, ਪੰਜਾਬ ਬਚਾਓ ਮੁਹਿੰਮ ਤੋਰੀ। ਉਸ ਲੜੀ ਦੇ ਤਹਿਤ ਪਿਛਲੇ ਦਿਨੀਂ ਧਨੌਲਾ ਦੇ ਵਿੱਚ ਵੀ ਦੋ ਤਿੰਨ ਜਿਹੜੇ ਐਕਸ਼ਨ ਲਏ ਗਏ, ਉਹਨਾਂ ਤੋਂ ਖਫਾ ਹੋ ਕੇ ਉਸੇ ਲੜੀ ਦਾ ਜਿਹੜਾ ਹਿੱਸਾ ਕਹਿ ਲਈਏ, ਜੋ ਇੱਕ ਮੁਖਤਿਆਰ ਸਿੰਘ ਕਾਲਾ ਬਲਾਤਕਾਰੀ ਬਾਬਾ, ਸੋ ਉਸ ਬਲਾਤਕਾਰੀ ਨਾਲ ਬਾਬਾ ਜੀ ਦੀ ਗੱਲ ਹੋਈ ਸੀ 27 ਤਰੀਕ ਨੂੰ। ਉਹਨਾਂ ਨੇ ਮਾਫੀ ਮੰਗੀ। 27 ਤਰੀਕ ਨੂੰ ਮੈਂ ਕਾਲ ਕੀਤੀ, ਮੇਰੇ ਤੋਂ ਵੀ ਫੋਨ ਤੇ ਉਹਨਾਂ, ਸੋ ਉਹਨਾਂ ਵੱਲੋਂ, ਬਾਬਾ ਮਨਪ੍ਰੀਤ ਸਿੰਘ ਜੀ ਫਰੀਦਕੋਟ ਵਾਲਿਆਂ ਵੱਲੋਂ ਵੀ ਇਹਨਾਂ ਤੋਂ ਵੀ ਮਾਫੀ ਮੰਗ ਲਈ ਸੀ ਵੀ ਅੱਗੇ ਤੋਂ ਮੈਂ ਚੌਂਕੀ ਨਹੀਂ ਲਾਉਂਦਾ। ਜੋ ਪਿੰਡ ਫਤਿਹਗੜ੍ਹ ਛੰਨਾ ਦਾ ਕਾਲਾ ਬਲਾਤਕਾਰੀ ਮੁਖਤਿਆਰ ਸਿੰਘ ਹੈ, ਉਹ ਚੌਂਕੀ ਲਾਉਂਦਾ, ਉਹਨੇ ਮਾਫੀ ਮੰਗ ਲਈ ਸੀ। ਸੋ ਮੈਂ ਫੋਨ ਤੇ ਗੱਲ ਕੀਤੀ, ਮੇਰੇ ਕੋਲੋਂ ਵੀ ਉਹਨਾਂ ਨੇ ਮਾਫੀ ਮੰਗ ਲਈ ਵੀ ਮੈਂ ਚੌਂਕੀ ਨਹੀਂ ਲਾਉਂਦਾ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ, ਭਾਈ ਸਾਹਿਬ, ਇੱਕ ਗੁਰਪ੍ਰੀਤ ਸਿੰਘ ਹੈ, ਉਹਨਾਂ ਤੁਸੀਂ ਦਾਅਵਾ ਕੀਤਾ ਸੀ ਵੀ ਤੁਹਾਡੇ ਜਿਹੜਾ ਮੈਂ ਵਿਗੜੇ ਕੰਮ ਸੰਵਾਰ ਦਿਆਂਗਾ, ਉਹਨਾਂ ਤੋਂ 41,000 ਰੁਪਏ ਲਏ, ਵੀ ਉਹਦਾ ਕੀ ਕਰਨਾ? ਸੋ ਇਹਨੇ ਸਾਨੂੰ ਟਾਈਮ ਦਿੱਤਾ, ਟਾਈਮ ਬੁਲਾ ਕੇ ਵੀ ਸਾਨੂੰ ਤੁਸੀਂ ਆ ਜਾਓ, ਦੋ ਤਿੰਨ ਵਿਅਕਤੀ ਆ ਜਾਓ, ਆਪਾਂ ਬਹਿ ਕੇ ਗੱਲ ਕਰ ਲੈਂਦੇ, ਜਿਹੜੀ ਮੇਰੀ ਵੀਡੀਓ ਪਾਉਣੀ ਹੈ ਵੀਡੀਓ ਪਾ ਦਿਓ। ਪਰ ਉਸ ਵੱਲੋਂ ਪੰਜ ਸੱਤ ਇਹ ਜਿਹੜੇ 200, 100, 150 ਦੇ ਕਰੀਬ ਇਹ ਨਸ਼ੇੜੀ ਜਿਹੜੇ ਚੌਂਕੀਆਂ ਲਾਉਂਦੀਆਂ, ਕੁਛ ਇਹਨੇ ਜਿਹੜੀਆਂ ਬੀਬੀਆਂ ਨੇ, ਇਹ ਇਕੱਠੀਆਂ ਕਰਕੇ ਉਹਨਾਂ ਨੇ ਲੌਕ ਲਾ ਲਿਆ। ਸਾਨੂੰ ਅੰਦਰ ਵੜ ਕੇ ਤਿੰਨ ਜਣਿਆਂ ਨੂੰ ਤੇ 150 ਬੰਦੇ ਨੇ ਜਾ ਕੇ ਅੰਦਰੋਂ ਲੌਕ ਲਾ ਕੇ ਇੱਕ ਨੇ ਚਾਬੀ ਜੇਬ ਵਿੱਚ ਪਾ ਲਈ। ਸੋ ਇਸ ਗੱਲ ਤੇ ਮੈਨੂੰ ਹਾਸੀ ਆਉਂਦੀ ਹੈ, ਇਹਨਾਂ ਨਾਮਰਦਾਂ ਵੱਲੋਂ 150 ਬੰਦੇ ਨੇ ਜਦੋਂ ਸਾਨੂੰ ਤਿੰਨ ਜਣਿਆਂ ਨੂੰ ਅੰਦਰ ਤਾੜ ਹੀ ਲਿਆ, ਫਿਰ ਬਾਰ ਲਾ ਲਿਆ, ਫਿਰ ਲੌਕ ਲਾ ਲਿਆ, ਫਿਰ ਇਹਨਾਂ ਨਾਮਰਦਾਂ ਨੇ ਮਰਦਾਨਗੀ ਦਿਖਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਕਿਹਾ ਵੀ ਤੁਸੀਂ ਹੱਥ ਪਾਓ ਜਾਂ ਤਾਂ ਵਿਚਾਰ ਕਰ ਲਓ, ਨਾ ਉਹ ਵਿਚਾਰ ਤੋਂ, ਮਤਲਬ ਕਿ ਵਿਚਾਰ ਤੋਂ ਵੀ ਭੱਜੇ, ਜਾਂ ਮੈਂ ਕਿਹਾ ਸਾਨੂੰ ਤੁਸੀਂ ਤਾੜਿਆ ਤੇ ਸਾਡੇ ਤੇ ਕਰੋ ਹਮਲਾ, ਸਾਨੂੰ ਮਾਰੋ। ਸੋ ਇਹ ਨਾਮਰਦ ਨੇ, ਇਹ ਸਟੂਲੇ ਨੇ, ਇਹ ਲੁਟੇਰੇ ਨੇ, ਧਰਮ ਦੀ ਆੜ ਦੇ ਵਿੱਚ ਇਹ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਲੁੱਟਦੇ ਨੇ। ਸੋ ਇਹਨਾਂ ਦੇ ਜਿਹੜੇ ਇਹ ਖਾਬ ਨੇ ਜਾਂ ਇਹਨਾਂ ਨੇ ਜਿਹੜੇ ਭੋਲੇ ਭਾਲੇ ਲੋਕਾਂ ਤੋਂ ਰੁਪਈਆ ਇਕੱਠਾ ਕਰਕੇ ਜਿਹੜੀਆਂ ਮਲਾਈਆਂ ਖਾ ਲੀਆਂ, ਉਹ ਜਿਹੜੀਆਂ ਖਾ ਲੀਆਂ ਸੋ ਖਾ ਲੀਆਂ। ਅੱਜ ਸਾਨੂੰ 500 ਜਾਂ 200 ਕੀ, ਭਾਵੇਂ ਇਹ ਹਜ਼ਾਰਾਂ ਬੰਦੇ ਇਕੱਠੇ ਕਰ ਲੈਣ, ਅਸੀਂ ਕਦੇ ਵੀ ਇਹਨਾਂ ਦੀਆਂ ਚੌਂਕੀਆਂ ਨਹੀਂ ਚੱਲਣ ਦੇਵਾਂਗੇ, ਕਦੇ ਵੀ ਨਹੀਂ ਚੱਲਣ ਦੇਣੀਆਂ। ਤੇ ਇਹ ਨੋਟ ਕਰਨ, ਇੱਕ ਇਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਸਾਥੀ ਪ੍ਰਧਾਨ ਬਣਨਾ ਚਾਹੁੰਦਾ ਪ੍ਰੇਮ ਸਿੰਘ ਸਫਰੀ, ਪਹਿਲੀ ਗੱਲ ਤਾਂ ਉਹਨੇ ਸਫਰੀ ਨੇ ਪਿਛਲੇ ਦਿਨ ਹੀ ਵੀਡੀਓ ਪਾਈ, ਮੈਂ ਉਸ ਦਿਨ ਵੀ ਉਹਨੂੰ ਕਾਲ ਕਰਕੇ ਕਿਹਾ ਸੀ ਵੀ ਲਾਹਨਤ ਹੈ ਤੇਰੇ ਜੰਮਣ ਤੇ, ਤੇਰਾ ਨਾਮ ਪ੍ਰੇਮ ਰੱਖਣ ਤੇ, ਵੀ ਤੂੰ ਕਿਹੋ ਜਿਹੇ ਪਖੰਡਵਾਦ ਨੂੰ ਬੜ੍ਹਾਵਾ ਦਿੰਨਾ ਗਾ। ਸੋ ਅੱਜ ਵੀ ਉਹਨੇ ਇੱਥੇ ਆ ਕੇ ਜਿਹੜੀ ਗੁੰਡਾਗਰਦੀ ਕਰਾਉਣ ਦੀ, ਮੈਂ ਗੁੰਡਾਗਰਦੀ ਕਿਉਂ ਕਹਿਣਾ, ਕਿਉਂਕਿ ਇਹਦਾ ਫਲਸਰੂਪ ਇਹ ਹੈ, ਜਦੋਂ ਅਸੀਂ ਮੌਕੇ ਤੇ ਸੀ ਤਾਂ ਉਹਨਾਂ ਨੂੰ ਅਰੈਸਟ ਕੀਤਾ। ਜੇ ਉਹਨੇ ਗੁੰਡਾਗਰਦੀ ਦਿਖਾਈ, 2 ਘੰਟੇ ਖੁਦ ਆਪ ਵੀਡੀਓ 'ਚ ਮੰਨਿਆ। ਸੋ ਮੈਂ ਪ੍ਰੇਮ ਸਿੰਘ ਸਫਰੀ ਤੁਹਾਨੂੰ ਤੇਰੇ ਇਹ ਅੱਧ ਨਮਰਦ ਸਟੂਲੇ ਜਾਂ ਕੁਛ ਆਹ ਲਈ ਫਿਰਦਾ, ਮੈਂ ਕਦੇ ਵੈਸੇ ਔਰਤਾਂ ਨੂੰ ਕਹਿੰਦੇ ਚੰਗੇ ਨਹੀਂ ਲੱਗਦੇ, ਪਰ ਜਦੋਂ ਔਰਤ ਆਪਣਾ ਜਿਹੜੇ ਔਰਤ ਬਣੇ ਤੋਂ ਬਾਹਰ ਹੋ ਜਾਓ, ਕੁਛ ਬੀਬੀਆਂ ਜਿਹੜੀਆਂ ਇਕੱਠੀਆਂ ਹੋ ਕੇ ਗਈਆਂ ਸੀਗੀਆਂ, ਖੁਸਰਿਆਂ ਵਾਲੀਆਂ ਤਾੜੀਆਂ ਮਾਰ-ਮਾਰ ਗੱਲਾਂ ਕਰਦੇ ਸੀ। ਮੈਂ ਤੁਹਾਨੂੰ ਚੈਲੰਜ ਕਰਦਾ, ਜਿੱਥੇ ਮਰਜ਼ੀ ਟਾਈਮ ਦੇ ਕੇ ਤੁਸੀਂ ਸੱਦ ਲਿਓ, ਅਸੀਂ ਤੁਹਾਨੂੰ ਜਿਸ ਤਰ੍ਹਾਂ ਵੀ ਤੁਹਾਨੂੰ ਲੱਗਦਾ, ਭਾਵੇਂ ਜਾਂ ਤਾਂ ਸਿੱਧ ਕਰ ਦਿਓ ਤੁਹਾਡੇ ਕੋਲ ਕੀ ਨਹੀਂ, ਜੇ ਦੂਸਰੂ ਦੇਖਣਾ ਮੈਦਾਨ ਦੇ ਵਿੱਚ ਤਾਂ ਦੇਖ ਲਓ, ਪਰ ਤੁਹਾਡੇ ਵਿੱਚ ਮਰਦਾਨਗੀ ਹੈ ਨਹੀਂ। ਪਰ ਜਿੱਥੇ ਵੀ ਤੁਸੀਂ ਮਿਲੋਗੇ, ਅਸੀਂ ਤੁਹਾਨੂੰ ਜਿਸ ਪ੍ਰੇਮ ਦੇ ਨਾਲ ਹੁਣ ਗੱਲ ਕੀਤੀ, ਅੱਜ ਤੋਂ ਬਾਅਦ ਪਰਮਜੀਤ ਸਿੰਘ ਕੈਰੇ ਜਾਂ ਵੀਰ ਆਪਣੇ ਚਮਕੌਰ ਸਿੰਘ ਗੱਗੀ ਜੀ ਜਾਂ ਸਾਡਾ ਜੱਥਾ ਕੋਈ ਵੀ, ਬਾਬਾ ਮਨਪ੍ਰੀਤ ਸਿੰਘ ਜੀ, ਅਸੀਂ ਹੁਣ ਖੁਸਰਿਓ ਨਮਰਦਿਓ, ਅਸੀਂ ਤੁਹਾਨੂੰ ਜਿਸ ਹਿਸਾਬ ਨਾਲ ਹੁਣ ਮਿਲੇ ਆ, ਅਸੀਂ ਉਸ ਤਰੀਕੇ ਨਾਲ ਨਹੀਂ ਮਿਲਾਂਗੇ। ਤੁਹਾਡੇ ਜਿੱਥੇ ਵੀ ਮਿਲੇ ਅਸੀਂ ਜੂਤ ਫੇਰਾਂਗੇ, ਦੱਬ ਕੇ ਫੇਰਾਂਗੇ। ਤੁਹਾਡਾ ਇਹ ਸੁਪਨਾ, ਇਹ ਪਖੰਡਵਾਦ ਦਾ, ਤੇਰੀਆਂ ਜੜ੍ਹਾਂ ਪੱਟ ਕੇ ਹਟਾਂਗੇ। ਨਾਲੇ ਪ੍ਰੇਮ ਸਿੰਘ ਸਫਰੀ, ਤੂੰ ਜੋ ਮਰਜ਼ੀ ਹੋ ਜੇ, ਜਿਹੜੀਆਂ ਮਰਜ਼ੀ ਤੂੰ ਪਾਵਰਾਂ ਲੈ ਲੈ, ਤੇਰੇ ਵਰਗੇ ਪਹਿਲਾਂ ਵੀ ਇੱਥੇ ਛਿੱਤਰ ਲਾ ਕੇ ਮੁਰਗੇ ਬਣਾ ਕੇ ਤੁਰੇ, ਤੇ ਹੁਣ ਵੀ ਤੈਨੂੰ ਜਿੱਥੇ ਮਰਜ਼ੀ ਭਾਵੇਂ ਤੂੰ ਪਰਚਾ ਕਰਾ ਦੀਂ, ਜੋ ਕਰਾਉਣਾ ਕਰਦੀਂ, ਤੇਰੇ ਇਹਨਾਂ ਪਖੰਡੀਆਂ ਤੋਂ ਤੇਰਾ ਅੱਡਾ ਇਹ ਬਿਲਕੁਲ ਵੀ ਅਸੀਂ ਚੱਲਣ ਨਹੀਂ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।